ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਟੌਪ ਦੀ ਬੱਸੀ ਆ, ਐਚ ਐਫ ਛੋਟੇ ਕੰਨਾਂ ਵਾਲੀ, ਠੀਕ ਹੈ ਜੀ, ਇੱਕ ਜਰਸੀ ਗਾ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ ਲੈਣੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮੋਹਣਾ ਜੀ।
ਸ਼ਹਿਰ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਜੀ ਦੂਜਾ ਸੂਆ ਸੂਈ ਵੀ ਹੈ ਜੀ।
ਹਾਂਜੀ।
ਬੱਚਾ ਗਿਆ ਮਾਰੇ ਦਾ ਜੀ।
ਹਾਂਜੀ।
ਤੇ ਅੱਠ ਅੱਠ ਸਾਢੇ ਅੱਠ ਨੌ ਮੰਨੋ ਜੀ ਬੋਲਾ, ਆਪਾਂ ਅੱਠ ਕਹਿ ਕੇ ਦਵਾਂਗੇ ਦੁੱਧ ਦਾ ਜੀ।
ਠੀਕ ਹੈ ਜੀ।
ਤੇ ਇੱਕ ਮਹੀਨਾ ਦਸ ਪੰਦਰਾਂ ਦਿਨਾਂ ਦੀ ਟੀਕਾ ਭਰਾਈ ਨੂੰ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਫੋਨ ਤੇ ਜੀ।
ਰੇਟ ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਹੀ ਹੋਊਗਾ ਜੀ। ਬਾਕੀ ਜੀ ਬੈੜ ਦੇਖੋ, ਸੀਲ ਠੰਡੀ ਹੈ ਜੀ, ਕੋਈ ਆਏ ਨਹੀਂ ਹੈ।
ਹੂੰ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਚਾਹੇ ਦੋ ਡੰਗ ਚੁੱਕ ਲੈ ਜੀ।
ਹਾਂਜੀ, ਦੋ ਡੰਗ ਚੋ ਕੇ ਆਹ ਦੇਖੋ ਜੀ।
ਠੀਕ ਹੈ, ਇਹਨੂੰ
ਬਾਕੀ ਧਾਰਾ ਮਾਰ ਕੇ ਦਿਖਾਦਾ ਨਹੀਂ ਜੀ।
ਦਿਖਾ ਦਿਓ ਜੀ, ਦਿਖਾ ਦਿਓ।
ਹਾਂਜੀ।
ਲਓ ਜੀ, ਬਹੁਤ ਠੰਡੀ ਸੀਲ ਆ। ਲਓ ਜੀ ਜਰਸੀ, ਲਓ ਜੀ, ਚੈੱਕ ਕਰ ਸਕਦੇ ਭਰਾ।
ਹਾਂਜੀ, ਲਓ ਜੀ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਠੰਡੀ ਸੀਲ ਆ ਤੇ ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਹਾਂਜੀ ਹਾਂਜੀ
ਤੋਰ ਦੋ ਭਰਾ। ਮਹੀਨਾ ਡੇਢ ਮਹੀਨਾ ਹੋਇਆ ਟੀਕਾ ਭਰਾ ਇਹਨੂੰ?
ਹਾਂ ਜੀ, ਮਹੀਨੇ ਡੂਢ ਮਹੀਨੇ ਤੋਂ ਤਾਂ ਘੱਟ ਹੈ ਜੀ।
ਹਾਂਜੀ।
ਹਾਂ, ਬਾਕੀ ਦੂਜਾ ਸੂਆ ਸੂਈ ਵੀ ਹੈ, ਤੀਜੇ ਸੂਏ ਦੀ ਤਿਆਰੀ ਹੈ ਜੀ।
ਠੀਕ ਹੈ ਜੀ।
ਆਪਾਂ ਫੰਡਰ ਮੰਗ ਕੇ ਦਵਾਂਗੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਉਹ ਟੀਕੇ ਦਾ ਰਹਿ ਵੀ ਸਕਦੀ, ਨਹੀਂ ਵੀ ਰਹਿ ਸਕਦੀ ਹਨਾ। ਚਲ ਮੋੜ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ ਕਰਮਾਂ ਵਾਲੀ ਜਰਸੀ ਦਾ। ਜਿਸ ਕਿਸੇ ਨੇ ਲੈਣੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਸ਼ਹਿਰ ਤਪਾ। ਠੀਕ ਹੈ ਜੀ। ਧਾਰਾਂ ਤੁਹਾਨੂੰ ਮਰਵਾਤੀਆਂ ਜੀ, ਚਾਹੇ ਦੋ ਡੰਗ ਜਾਂ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ। ਹਾਂਜੀ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਉਹ ਬਹਿ ਗਈ ਸੀ ਆਪਣੇ ਕੋਲ?
ਹਾਂਜੀ ਸਰ, ਜਦੋਂ ਤੁਸੀਂ ਵੀਡੀਓ ਬਣਾਈ ਉਹਦੀ ਫੋਨ ਆ ਗਿਆ, ਉਹਦੀ ਵੇਗੀ ਜੀ।
ਹਾਂਜੀ, ਬਹਿ ਗਏ ਨਾਲ ਦੀ ਨਾਲ ਦੂਜੀ ਤੀਜੀ ਫੋਨ ਤੇ।
ਹਾਂਜੀ।
ਤੇ ਹਾਂਜੀ ਬਾਈ, ਬੱਸੀ ਦੀ ਦੱਸੋ ਜੀ ਜਾਣਕਾਰੀ।
ਇਹ ਬੱਚੀ ਜੀ ਵਧੀਆ ਗਾਂ ਦੀ ਬੱਚੀ ਹੈ ਜੀ।
ਹਾਂਜੀ।
ਹਾਂਜੀ, ਐਚ ਐਫ ਗਾਂ ਦੀ ਬੱਚੀ ਹੈ ਜੀ।
ਠੀਕ ਹੈ ਜੀ।
ਇਹਦੀ ਮਾਂ ਥੱਲੇ ਸੀਗਾ ਪੱਚੀ ਛੱਬੀ ਕਿਲੋ ਦੁੱਧ ਜੀ।
ਠੀਕ ਹੈ ਜੀ।
ਬਾਕੀ ਖੀਰੀ ਹੈ ਜੀ, ਦੰਦੋ ਦੰਦ ਦੇਖੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਜੀ। ਬਾਕੀ ਥਣ ਥੁਣ ਦੇਖ ਲਓ ਜੀ, ਝੋਲੀ ਵਾਲੀ ਵਹਿੜ ਹੈ।
ਹਾਂਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ, ਤੁਹਾਨੂੰ ਬਹੁਤ ਸੋਹਣਾ ਲੱਗਾ, ਚਿੱਟਾ ਚਿੱਟਾ ਥਣ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਭਰਾ?
ਫੋਨ ਤੇ ਜੀ।
ਇਹਦਾ ਵੀ ਫੋਨ ਤੇ ਕਰੋਗੇ? ਜਾਇਜ਼ ਹੀ ਹੋਊਗਾ ਯਾਰ।
ਹਾਂਜੀ, ਜੈ ਜੀ ਹੋਊਗਾ ਜੀ ਆਪਣੇ,
ਜੇ ਦੋਨੇ ਕਿਸੇ ਨੇ ਇਕੱਠੇ ਲੈ ਕੇ ਆਣੇ ਬਾਈ ਫੇਰ
ਫਿਰ ਜੀ ਡਿਸਕਾਊਂਟ ਕਰ ਦਾਂਗੇ।
ਕਰ ਦੋਗੇ ਫੁੱਲ?
ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਕੰਨ ਕੁੰਨ ਬਹੁਤ ਸੋਹਣਾ ਤੇ ਪੱਟ ਪੂੜਾ ਕਰਮਾਂ ਵਾਲੀ ਦਾ, ਚੈੱਕ ਕਰ ਸਕਦੇ ਹੋ।
ਇਹ ਨਮਾਈ ਨੂੰ ਹੀ ਨਹੀਂ ਡਾਕਟਰ ਸਾਹਿਬ, ਗੜੇ ਗੁੜੇ ਪਈ ਜਾਂਦੇ ਆ ਨਾ, ਮੀਂਹ ਪਈ ਜਾਂਦਾ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਬਾਈ ਕਹਿੰਦਾ ਨਵਾਈ ਨੂੰ ਹੀ ਹੈ ਨਹੀਂ, ਇਦਾਂ ਹੀ ਆ, ਸੈਂਪਲ ਹੀ ਆ ਹਨਾ, ਠੰਡ ਰੱਖ।
ਹਾਂਜੀ, ਨਾ ਗਾਂ ਨਮਾਈ ਹੈ ਜੀ।
ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ, ਕੰਨ ਕੁੰਨ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲੋ ਜੀ,
ਮੋਬਾਈਲ ਨੰਬਰ
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.